ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ, Majhe Vale Vlogs ਤੇ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਤੇ ਅੱਜ ਦੀ ਵੀਡੀਓ ਤੋਂ ਪਹਿਲਾਂ ਹਮੇਸ਼ਾ ਦੀ ਤਰ੍ਹਾਂ ਆਪਾਂ ਜਿਹੜੇ ਆ ਚੰਗੇ ਕਮੈਂਟਾਂ ਨਾਲ ਸ਼ੁਰੂਆਤ ਕਰਾਂਗੇ। ਸਭ ਤੋਂ ਪਹਿਲਾਂ ਜਿਹੜਾ ਆਪਣਾ ਕਮੈਂਟ ਆ, ਆਪਣੀ ਭੈਣ ਤਜਿੰਦਰ ਕੌਰ ਜੀ ਨੇ ਸਾਨੂੰ ਬੜਾ ਹੀ ਵਧੀਆ ਕਮੈਂਟ ਕੀਤਾ ਸੀ। ਸਾਡੀ ਭੈਣ ਕਹਿੰਦੇ ਸੀ ਕਿ ਭੈਣੇ, ਹਜੇ ਬੱਚੇ ਛੋਟੇ ਆ, ਜਦੋਂ ਵੱਡੇ ਹੋਗੇ ਤੁਹਾਨੂੰ ਜ਼ਰੂਰ ਗਿਫਟ ਦਊਗੇ। ਹਾਂਜੀ ਭੈਣ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਹੀ ਗੱਲ ਆ, ਬੱਚੇ ਛੋਟੇ ਆ, ਵੱਡੇ ਹੋਗੇ ਤੇ ਗਿਫਟ ਜ਼ਰੂਰ ਦਊਗੇ, ਕਿਉਂ ਨਹੀਂ ਦਊਗੇ, ਹਨਾ? ਬਹੁਤ ਚੰਗਾ ਲੱਗਾ ਭੈਣ ਜੀ, ਤੁਸੀਂ ਸਾਨੂੰ ਜਨਮ ਦਿਨ ਦੀ ਵੀ ਵਧਾਈ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਕ ਸਾਡੀ ਭੈਣ ਆ ਰਾਜਵੀਰ ਕੌਰ, ਉਹਨਾਂ ਨੇ ਵੀ ਕਮੈਂਟ ਕੀਤਾ ਸੀ, ਕਹਿੰਦੇ ਕਿ ਭੈਣੇ, ਮੇਰੇ ਪਿਗਮੈਂਟੇਸ਼ਨ ਆ, ਉਸ ਦੇ ਵਾਸਤੇ ਤੁਸੀਂ ਕੁਝ ਰੈਮੇਡੀ ਦੱਸੋ। ਜ਼ਰੂਰ ਦੱਸਾਂਗੇ ਭੈਣ ਜੀ, ਅਸੀਂ ਬਹੁਤ ਜਲਦ ਤੁਹਾਡੇ ਵਾਸਤੇ ਵੀ ਰੈਮੇਡੀ ਲੈ ਕੇ ਆਵਾਂਗੇ। ਤੇ ਇੱਕ ਭੈਣ ਆਪਣੇ ਆ ਅਮਰਜੋਤ, ਉਹਨਾਂ ਨੇ ਕਿਹਾ ਕਿ ਮੇਰੇ ਚਿਹਰੇ ਤੇ ਬਹੁਤ ਚਿਰਾਂ ਦੀਆਂ ਛਾਈਆਂ ਵਾ ਤੇ ਤੁਸੀਂ ਮੈਨੂੰ ਕੋਈ ਰੈਮੇਡੀ ਦੱਸੋ। ਭੈਣ ਜੀ, ਮੈਂ ਤੁਹਾਡੇ ਲਈ ਜ਼ਰੂਰ ਰੈਮੇਡੀ ਲੈ ਕੇ ਆਉਂਗੀ। ਪਹਿਲਾਂ ਭੈਣ ਜੀ, ਮੇਰੇ ਵੀ ਇਹ ਸਭ ਚੀਜ਼ਾਂ ਦੇ ਵਿੱਚ ਨਾ ਕੁਝ ਟਾਈਮ ਪਹਿਲਾਂ ਛਾਈਆਂ ਹੋ ਗਈਆਂ ਸੀ ਤੇ ਮੇਰੀਆਂ ਜਿਸ ਤਰ੍ਹਾਂ ਛਾਈਆਂ ਠੀਕ ਹੋਈਆਂ, ਮੈਂ ਤੁਹਾਨੂੰ ਵੀ ਉਹ ਵਾਲੀ ਰੈਮੇਡੀ ਦੱਸੂੰਗੀ, ਤੁਹਾਡਾ ਵੀ ਚਿਹਰਾ ਜਿਹੜਾ ਬਿਲਕੁਲ ਸਾਫ਼ ਹੋ ਜਾਊਗਾ। ਮੈਂ ਤੁਹਾਡੇ ਨਾਲ ਆਪਣੀ ਉਹ ਵਾਲੀ ਪਿਕ ਵੀ ਸਾਂਝੀ ਕਰੂੰਗੀ ਜਿਸ ਟਾਈਮ ਤੇ ਮੇਰੇ ਚਿਹਰੇ ਤੇ ਛਾਈਆਂ ਸੀ ਤੇ ਹੁਣ ਦੇ ਤੇ ਉਹਦੇ ਵਿੱਚ ਕਿੰਨਾ ਫਰਕ ਆ, ਜਾਂ ਮਤਲਬ ਫਰਕ ਛੱਡੋ ਕਿ ਹੁਣ ਬਿਲਕੁਲ ਨਹੀਂ ਗੀਆਂ, ਹਨਾ। ਬਾਕੀ ਬਹੁਤ ਬਹੁਤ ਧੰਨਵਾਦ ਜਿਹੜੀਆਂ ਭੈਣਾਂ ਸਾਡੀਆਂ ਸਾਨੂੰ ਇੰਨਾ ਪਿਆਰ ਕਰਦੀਆਂ, ਸਾਡੇ ਤੇ ਇੰਨਾ ਵਿਸ਼ਵਾਸ ਕਰਦੀਆਂ ਵਾ। ਭੈਣੇ, ਤੁਹਾਡਾ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਆਪਾਂ ਜਿਹੜਾ ਤੁਹਾਡੇ ਲਈ ਸਕਰਬ ਲੈ ਕੇ ਆਏ ਆ, ਆਪਾਂ ਨੈਚੁਰਲ ਜਿਹਾ ਸਕਰਬ ਲੈ ਕੇ ਆਏ ਆ, ਜਿਹੜਾ ਆਪਾਂ ਘਰ ਦੇ ਵਿੱਚ ਆਰਾਮ ਨਾਲ ਕਰ ਸਕਦੇ ਆ, ਜਿਹਦੇ ਲਈ ਤੁਹਾਨੂੰ ਬਾਹਰੋਂ ਕੋਈ ਚੀਜ਼ ਮੰਗਵਾਉਣ ਦੀ ਲੋੜ ਨਹੀਂ ਹੈ। ਜਿਹੜੀਆਂ ਚੀਜ਼ਾਂ ਸਾਡੇ ਘਰ ਵਿੱਚ ਹੁੰਦੀਆਂ, ਉਹਦੇ ਨਾਲ ਹੀ ਬੜਾ ਵਧੀਆ ਆਪਣਾ ਇੱਕ ਸਕਰਬ ਜਿਹੜਾ ਬਣਾ ਸਕਦੇ ਆ। ਤੇ ਉਹਨੂੰ ਅਸੀਂ ਦਿਨ ਦੇ ਵਿੱਚ ਭਾਵੇਂ ਦੋ ਵਾਰ ਇਸਤੇਮਾਲ ਕਰ ਲਈਏ, ਭਾਵੇਂ ਇੱਕ ਵਾਰ ਇਸਤੇਮਾਲ ਕਰੀਏ ਤੇ ਡੇਲੀ ਭਾਵੇਂ ਰੂਟੀਨ ਵਿੱਚ ਸ਼ਾਮਲ ਕਰ ਲਈਏ, ਕੋਈ ਦਿੱਕਤ ਵਾਲੀ ਚੀਜ਼ ਨਹੀਂ। ਜਿਹੜੀ ਮੈਂ ਚੀਜ਼ ਤੁਹਾਨੂੰ ਦੱਸਣ ਲੱਗੀ ਆ, ਤੁਹਾਡੇ ਕੋਲ, ਸਾਰੀਆਂ ਭੈਣਾਂ ਦੇ ਕੋਲ, ਸਾਡੇ ਕੋਲ ਹੁੰਦੀ ਆ, ਸਾਡੇ ਘਰ ਵਿੱਚ ਮੌਜੂਦ ਹੁੰਦੀ ਆ ਤੇ ਆਸਾਨ ਜਿਹੀ ਹੈਗੀ ਆ। ਬਾਕੀ ਭੈਣਾਂ ਦੇ ਕਮੈਂਟ ਬੜੇ ਚੰਗੇ ਚੰਗੇ ਆਉਂਦੇ ਆ ਭੈਣਾਂ ਦੀਆਂ, ਬਹੁਤ ਚੰਗਾ ਲੱਗਦਾ ਜਦੋਂ ਸਾਨੂੰ ਕੋਈ ਚੰਗਾ ਕਮੈਂਟ ਕਰਦਾ ਵਾ, ਹਨਾ। ਤੇ ਅੱਜ ਆਪਾਂ ਜਿਹੜਾ ਤੁਹਾਡੇ ਲਈ ਸਕਰਬ ਲੈ ਕੇ ਆਏ ਆ ਨਾ, ਉਹ ਵਾਲਾ ਸਕਰਬ ਆ। ਸਭ ਤੋਂ ਪਹਿਲਾਂ ਤੇ ਆਪਾਂ ਲੈ ਲੈਣਾ ਵਾ ਆਟਾ। ਕਿਹੜਾ ਆਟਾ ਲੈਣਾ ਵਾ? ਆਪਾਂ ਲੈਣਾ ਉਹੀ ਆਟਾ ਜਿਹਦੀ ਆਪਾਂ ਰੋਟੀ ਖਾਂਦੇ ਆ, ਕਣਕ ਦਾ ਆਟਾ। ਜਿਹੜਾ ਵੀ ਤੁਹਾਡੇ ਕੋਲ ਘਰ ਵਿੱਚ ਕਣਕ ਦਾ ਆਟਾ ਵਾ ਨਾ, ਬਾਜ਼ਾਰ ਦਾ ਵਾ ਜਾਂ ਤੁਸੀਂ ਆਪ ਪਿਸਾਇਆ, ਉਹ ਵਾਲਾ ਆਟਾ ਲੈ ਲੈਣਾ। ਇੱਥੇ ਮੈਂ ਇੱਕ ਚਮਚ ਉਹ ਵਾਲਾ ਜਿਹੜਾ ਆਟਾ ਲਿਆ, ਇੱਕ ਛੋਟਾ ਚਮਚ ਲਿਆ ਜੇ। ਉਸ ਤੋਂ ਬਾਅਦ ਆਪਾਂ ਲੈ ਲਈ ਆ ਕੌਫੀ।
ਉਸ ਤੋਂ ਬਾਅਦ ਆਪਾਂ ਲੈ ਲਿਆ ਵਾ ਦੁੱਧ। ਦੁੱਧ ਮੈਂ ਫਰਿੱਜ ਦਾ ਠੰਡਾ ਦੁੱਧ ਲਿਆ ਵਾ, ਕੱਚਾ ਹੋਵੇ ਭਾਵੇਂ ਉਬਾਲਾ ਆਇਆ ਹੋਵੇ, ਦੁੱਧ ਦੀ ਕੋਈ ਗੱਲ ਨਹੀਂ ਹੈ, ਦੁੱਧ ਸਿਰਫ ਦੁੱਧ ਹੀ ਚਾਹੀਦਾ ਆਪਾਂ ਨੂੰ, ਤੇ ਗਰਮ ਨਾ ਹੋਵੇ ਬਸ, ਹੈ ਨਾ। ਤੇ ਕਿਸ ਤਰ੍ਹਾਂ ਆਪਾਂ ਮਿਲਾਉਣਾ, ਕਿੰਨੀ ਕੁ ਚੀਜ਼ ਪਾਉਣੀ, ਆਪਾਂ ਤੁਹਾਨੂੰ ਸਾਰਾ ਕੁਝ ਦਿਖਾ ਦਿੰਨੇ ਆ। ਇੱਥੇ ਜਿੱਦਾਂ ਮੈਂ ਇੱਕ ਛੋਟੀ ਚਮਚ ਜਿਹੜੀ ਚਾਹ ਪੱਤੀ ਵਾਲੀ ਹੁੰਦੀ ਹੈ ਨਾ ਆਪਣੀ ਰਸੋਈ ਦੇ ਵਿੱਚ, ਉਹ ਚਮਚ ਮੈਂ ਜਿਹੜਾ ਵਾ ਆਟੇ ਦਾ ਲਿਆ ਵਾ, ਠੀਕ ਆ। ਤੇ ਮੈਂ ਹੱਥ ਦੀ ਚੁਟਕੀ ਦੇ ਨਾਲ ਇਹਦੇ ਵਿੱਚ ਦੋ ਤੋਂ ਤਿੰਨ ਚੁਟਕੀਆਂ ਜਿਹੜੀ ਆ ਇਹਦੇ ਵਿੱਚ ਪਾਉਂਗੀ ਕੌਫੀ ਪਾਊਡਰ, ਠੀਕ ਆ। ਤਿੰਨ ਚੁਟਕੀਆਂ ਮੈਂ ਪਾਤਾ ਵਾ। ਮੈਂ ਤੁਹਾਨੂੰ ਹੁਣੇ ਦਿਖਾ ਵੀ ਦਿੰਨੀ ਆ ਤੇ ਫਿਰ ਮੈਂ ਤੁਹਾਨੂੰ ਦੁੱਧ ਵੀ ਦਿਖਾ ਦਿੰਨੀ ਕਿੰਨੀ ਕੁ ਮਾਤਰਾ 'ਚ ਆਪਾਂ ਉਹਦੇ ਵਿੱਚ ਦੁੱਧ ਪਾਇਆ ਤੇ ਕਿਸ ਤਰ੍ਹਾਂ ਆਪਾਂ ਉਹਨੂੰ ਜਿਹੜਾ ਵਾ ਆਪਣੇ ਫੇਸ ਤੇ ਲਗਾਉਣਾ ਵਾ। ਲਓ ਆਜੋ ਵੇਖਦੇ ਆ। ਆਹ ਦੇਖੋ, ਆਪਾਂ ਆਟੇ ਦੇ ਵਿੱਚ ਹੀ ਕੌਫੀ ਜਿਹੜੀ ਆ ਤਿੰਨ ਚੁਟਕੀਆਂ ਮਿਲਾ ਲਈਆਂ ਤੇ ਹੁਣ ਇੱਥੇ ਆਪਾਂ ਦੁੱਧ ਜਿਹੜਾ ਮਿਲਾ ਦੇਣਾ, ਠੀਕ ਹੈ। ਪਹਿਲਾਂ ਆਪਾਂ ਜ਼ਿਆਦਾ ਦੁੱਧ ਨਹੀਂ ਮਿਲਾਉਣਾ ਵਾ, ਹਿਸਾਬ ਜਿਹੇ ਦਾ ਦੁੱਧ ਮਿਲਾਉਣਾ ਵਾ, ਕਿਉਂਕਿ ਆਟਾ ਜਿਹੜਾ ਵਾ ਦੁੱਧ ਨੂੰ ਲਊਗਾ, ਚੂਸੂਗਾ, ਉਸੇ ਹਿਸਾਬ ਨਾਲ ਆਪਾਂ ਇਹਨੂੰ ਵਿੱਚ ਫਿਰ ਦੁਬਾਰਾ ਦੁੱਧ ਪਾਵਾਂਗੇ, ਨਹੀਂ ਤੇ ਜ਼ਿਆਦਾ ਫਿਰ ਪਤਲਾ ਹੋ ਜਾਣਾ। ਆਪਾਂ ਸਕਰਬ ਬਣਾਉਣਾ ਵਾ, ਠੀਕ ਹੈ। ਇਸ ਤਰ੍ਹਾਂ ਆਪਾਂ ਇਹਨੂੰ ਜਿਹੜਾ ਵਾ ਕਰੀਮ ਵਾਂਗੂ ਬਣਾ ਕੇ ਤਿਆਰ ਕਰ ਲੈਣਾ ਵਾ। ਇਹਨੂੰ ਆਪਾਂ ਜ਼ਰੂਰੀ ਨਹੀਂ ਆ ਕਿ ਆਪਣੇ ਫੇਸ ਤੇ ਲਗਾਉਣਾ, ਆਪਾਂ ਹੱਥ ਤੇ ਵੀ ਇਹਨੂੰ ਜਿਹੜਾ ਵਾ ਬਣਾ ਕੇ ਤੇ ਆਪਣੇ ਫੇਸ ਤੇ ਲਗਾ ਸਕਦੇ ਆ। ਪਹਿਲਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਆਪਣੇ ਮੂੰਹ ਤੇ ਲਗਾ ਲਾਂਗੇ, ਉਸ ਤੋਂ ਬਾਅਦ ਆਪਾਂ ਇਹਨੂੰ ਜਿਹੜਾ ਵਾ ਸਕਰਬ ਵਾਂਗੂ ਫੇਸ ਨੂੰ ਸਾਫ਼ ਕਰਾਂਗੇ ਤੇ ਫਿਰ ਆਪਾਂ ਇਹਨੂੰ ਧੋ ਲੈਣਾ ਵਾ। ਬਸ, ਜ਼ਿਆਦਾ ਇਹਦਾ ਕੋਈ ਕੰਮ ਨਹੀਂ ਆ। ਮੈਂ ਇੱਥੇ ਕੌਲੀ 'ਚ ਬਣਾਇਆ, ਤੁਸੀਂ ਚਾਹੋ ਤੇ ਹੱਥ ਤੇ ਪਾ ਕੇ ਵੀ ਜਦੋਂ ਮਰਜ਼ੀ ਇਹਨੂੰ ਲਗਾ ਕੇ ਆਪਣਾ ਫੇਸ ਜਿਹੜਾ ਇਹਦੇ ਨਾਲ ਸਾਫ਼ ਕਰ ਸਕਦੇ ਆ। ਜੇ ਤੁਹਾਡਾ ਮਨ ਕਰਦਾ ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਲਗਾ ਕੇ 5 ਮਿੰਟ ਰੱਖ ਵੀ ਸਕਦੇ ਆ, ਕੋਈ ਗੱਲ ਨਹੀਂ ਗੀ। ਜੇ ਤੁਸੀਂ ਨਹੀਂ ਰੱਖਣਾ ਤੇ ਉਸ ਤਰ੍ਹਾਂ ਹੀ ਜਿੱਦਾਂ ਆਪਾਂ ਜਾਂਦੇ ਜਾਂਦੇ ਆਪਾਂ ਸਾਬਣ ਲਾ ਕੇ ਮੂੰਹ ਧੋਂਦੇ ਆ, ਉਸ ਤਰ੍ਹਾਂ ਵੀ ਲਗਾ ਕੇ ਤੁਸੀਂ ਆਪਣਾ ਸਕਰਬ ਵਾਂਗੂ ਇਹਦਾ ਇਸਤੇਮਾਲ ਕਰਕੇ ਮੂੰਹ ਧੋ ਸਕਦੇ ਆ। ਇਹ ਵਾ ਆਪਣਾ ਇੱਕ ਨੈਚੁਰਲ ਸਕਰਬ, ਜਿਹਦੇ ਨਾਲ ਆਪਣਾ ਫੇਸ ਜਿਹੜਾ ਸਾਫ਼ ਵੀ ਹੋਊਗਾ, ਦੁੱਧ ਵੀ ਸਾਡੇ ਫੇਸ ਨੂੰ ਸਾਫ਼ ਕਰਦਾ ਵਾ ਤੇ ਕੌਫੀ ਵੀ ਸਾਡੇ ਫੇਸ ਤੇ ਜਿਹੜਾ ਸਾਫ਼ ਕਰਦੀ ਆ, ਤੇ ਜਿਹੜਾ ਆਟਾ ਵਾ ਇਹ ਆਪਣੀ ਜਿੰਨੀ ਵੀ ਮੈਲ ਮੂਲ ਹੁੰਦੀ ਚਿਹਰੇ ਤੋਂ, ਉਹ ਸਾਰੀ ਲਾਹ ਦਿੰਦਾ ਵਾ। ਇਹ ਇਦਾਂ ਦਾ ਸਕਰਬ ਵਾ ਕਿ ਜਿੱਦਾਂ ਆਪਾਂ ਲਗਾਉਂਦੇ ਆ ਨਾ, ਤੇ ਇਹਦੇ ਨਾਲ ਤੁਹਾਨੂੰ ਜਿਹੜਾ ਫਾਇਦਾ ਤੇ ਹੋਣਾ ਹੀ ਆ, ਇੱਕ ਤੇ ਤੁਹਾਡੇ ਪੈਸੇ ਬਚਣੇ, ਉਹ ਸਭ ਤੋਂ ਵੱਡਾ ਫਾਇਦਾ। ਉਸ ਤੋਂ ਬਾਅਦ ਆ ਤੁਹਾਡਾ ਜਿਹੜਾ ਵਾ ਚਿਹਰਾ ਸਾਫ਼ ਹੋਣਾ। ਉਸ ਤੋਂ ਤੀਸਰਾ ਫਾਇਦਾ ਇਹ ਕਿ ਤੁਹਾਡੇ ਸਕਿਨ ਨੂੰ ਬਿਲਕੁਲ ਕੋਈ ਵੀ ਨੁਕਸਾਨ ਨਹੀਂ ਹੋਊਗਾ। ਕੋਈ ਵੀ ਉਮਰ ਦਾ ਲਗਾ ਸਕਦਾ ਵਾ, ਜੇ ਬੱਚੀਆਂ ਵੀ ਆਪਣੀਆਂ ਜਿਹੜੀਆਂ ਉਹ ਵੀ ਲਗਾਉਣਗੀਆਂ ਤੇ ਇਹਦਾ ਕੋਈ ਨੁਕਸਾਨ ਨਹੀਂ ਆ। ਜਿਹੜਾ ਵੀ ਉਮਰ ਦਾ ਬੰਦਾ ਇਹਨੂੰ ਲਗਾ ਸਕਦਾ ਵਾ, ਹੈ ਨਾ। ਔਰ ਇਹਦਾ ਇੰਨਾ ਵਧੀਆ ਜਿਹੜਾ ਵਾ ਮਤਲਬ ਰਿਜ਼ਲਟ ਇਹਦਾ ਚੰਗਾ ਮਿਲਦਾ ਵਾ। ਪਲੱਸ ਇਹਦੇ ਤੇ ਕੋਈ ਵੀ ਕੈਮੀਕਲ ਨਹੀਂ ਗੇ, ਸਭ ਚੀਜ਼ਾਂ ਆਪਾਂ ਆਪਣੇ ਘਰੋਂ ਹੀ ਇਸਤੇਮਾਲ ਕੀਤੀਆਂ। ਜੇ ਤੁਸੀਂ ਇਹਨੂੰ 5 ਮਿੰਟ ਆਪਣੇ ਫੇਸ ਤੇ ਜਿਸ ਤਰ੍ਹਾਂ ਮੈਂ ਰੱਖਿਆ, ਇਹਨੂੰ ਰੱਖਣਾ ਚਾਹੁੰਦੇ ਆ, ਰੱਖ ਕੇ ਤੇ ਫਿਰ ਵੀ ਤੁਸੀਂ ਸਕਰਬ ਕਰਕੇ ਮੂੰਹ ਧੋ ਲਓ। ਜੇ ਤੁਹਾਨੂੰ ਛੇਤੀ ਆ ਤੇ ਤੁਸੀਂ ਹੱਥ ਤੇ ਪਾਓ ਸਾਰਾ ਕੁਛ, ਜਿੱਦਾਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਉਸੇ ਤਰ੍ਹਾਂ ਲਗਾ ਕੇ ਧੋ ਲਓ। ਇਹ ਤੁਹਾਡੇ ਆਈਬ੍ਰੋ 'ਚ ਲੱਗ ਜੇ, ਕਿਤੇ ਵੀ ਲੱਗ ਜੇ, ਇਹਦੇ ਵਿੱਚ ਕੋਈ ਕੈਮੀਕਲ ਹੀ ਨਹੀਂਗਾ। ਫੇਸ ਹੁਣ ਮੈਂ ਤੁਹਾਨੂੰ ਆਪਣਾ ਸਾਫ਼ ਕਰਕੇ ਦਿਖਾਉਣੀ ਕਿ ਇਹਦੇ ਨਾਲ ਕਿੰਨਾ ਚੰਗਾ ਤੇ ਕਿੰਨਾ ਵਧੀਆ ਜਿਹੜਾ ਰੰਗ ਆ ਸਾਫ਼ ਹੁੰਦਾ, ਫੇਸ ਵੀ ਕਿੰਨਾ ਸੋਹਣਾ ਚਮਕਦਾ ਸਾਡਾ। ਦੇਖੋ, ਫੇਸ ਨੂੰ ਆਪਾਂ ਕਰ ਲਿਆ ਸਾਫ਼, ਬੜਾ ਸੋਹਣਾ, ਬੜਾ ਵਧੀਆ ਤੇ ਬੜਾ ਹੀ ਫਰੈਸ਼ ਲੱਗਣ ਡਿਆ ਵਾ, ਬੜਾ ਹੀ ਕੋਮਲ ਲੱਗਣ ਡਿਆ ਵਾ। ਜਿਹੜੀਆਂ ਭੈਣਾਂ ਦੀ ਸਕਿਨ ਜਿਹੜੀ ਆ ਆਇਲੀ ਆ, ਉਹਨਾਂ ਵਾਸਤੇ ਸਕਰਬ ਇੱਕ ਵਰਦਾਨ ਆ। ਤੇ ਜਿਹੜੀਆਂ ਭੈਣਾਂ ਦੀ ਸਕਿਨ ਜਿਹੜੀ ਆ ਖੁਸ਼ਕ ਆ, ਆਇਲੀ ਨਹੀਂ ਆ, ਡਰਾਈ ਸਕਿਨ ਆ, ਉਹ ਕੀ ਕਰਨ, ਇਹ ਵਾਲਾ ਸਕਰਬ ਕਰਨ ਤੋਂ ਬਾਅਦ ਇੱਕ ਬੂੰਦ, ਇੱਕ ਬੂੰਦ, ਇੱਕ ਡ੍ਰੌਪ ਜਾਂ ਦੋ ਡ੍ਰੌਪ ਲੈ ਕੇ ਜਿਹੜਾ ਦੇਸੀ ਘਿਓ ਹੁੰਦਾ, ਉਹਦੇ ਨਾਲ ਆਪਣੇ ਚਿਹਰੇ ਤੇ ਮਸਾਜ ਕਰ ਲਓ। ਜੇ ਤੁਹਾਡੇ ਕੋਲ ਦੇਸੀ ਘਿਓ ਨਹੀਂ ਲਗਾਉਣਾ ਤੇ ਤੁਸੀਂ ਇੱਕ ਤੋਂ ਦੋ ਬੂੰਦਾਂ ਨਾਰੀਅਲ ਤੇਲ ਦੀ ਵੀ ਮਸਾਜ ਕਰ ਲਓ। ਤੇ ਜੇ ਤੁਹਾਡੀ ਸਕਿਨ ਜਿਹੜੀ ਆ ਆਇਲੀ ਆ ਤੇ ਫਿਰ ਤੁਹਾਨੂੰ ਕੋਈ ਮਸਾਜ ਦੀ ਜ਼ਰੂਰਤ ਨਹੀਂ ਆ। ਬਿਲਕੁਲ ਤੁਹਾਡਾ ਸਕਿਨ ਜਿਹੜੀ ਇੱਕਦਮ ਬੜੀ ਵਧੀਆ, ਸੋਹਣੀ ਤੇ ਸਾਫ਼ ਲੱਗੂਗੀ, ਜਿਸ ਤਰ੍ਹਾਂ ਦੀ ਮੇਰੀ ਲੱਗਣ ਡਈ ਆ। ਨੈਚੁਰਲ ਜਿਹਾ ਸਕਰਬ ਸੀ, ਮਿੰਟਾਂ ਵਿੱਚ ਘਰ ਦੇ ਵਿੱਚ ਹੋ ਜਾਂਦਾ ਵਾ। ਬਾਕੀ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।